ਲਓ ਵੀ ਦੇਖੋ ਖੰਨੇ ਸ਼ਹਿਰ 'ਚ ਇਕੱਠ। ਲਓ ਵੀ ਆਹ ਹੋ ਗਿਆ ਸਮਾਨ ਆਪਣਾ ਰੈਡੀ, ਤੇ ਇਹ ਹੁਣ ਗੱਡੀ 'ਚ ਆਉਣਾ ਨਹੀਂ, ਇਹ ਹੁਣ ਵਾਪਸੀ ਦੁਬਾਰੇ ਗੇੜਾ ਲੱਗੂ ਮੈਨੂੰ ਲੱਗਦਾ। ਤੇ ਬਾਕੀ ਇੱਧਰ ਪਾਣੀ ਚੈੱਕ ਹੋ ਰਿਹਾ ਕਿ ਪਾਣੀ ਕਿਹੜਾ ਲਈਏ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ 'ਚ। ਅੱਜ ਆਪਾਂ ਪਹੁੰਚੇ ਹੋਏ ਆ ਭਾਈ ਮਨੀ ਉਹਨਾਂ ਕੋਲੇ, ਪ੍ਰਧਾਨ ਸਾਹਿਬ ਮੂਹਰੇ ਉਠਾਤੇ ਅੱਜ।
ਹਾਂ ਜੀ ਹਾਂ, ਵਿਆਹ ਦਾ ਸਮਾਨ ਲੈਣ ਚੱਲੇ।
ਲੈਣ ਚੱਲੇ ਆ ਵਿਆਹ ਦਾ ਸਮਾਨ ਹੈ। ਹਾਂ ਹਾਂ
ਦੇਖ ਲਓ ਜੀ,
ਮਨੀ ਰਹਿ ਨਾ ਜਾਵੇ, ਜ਼ਿੰਮੇਵਾਰੀ ਤੇਰੀ ਆ ਇਹ।
ਬਸ ਮੇਰੀ ਜ਼ਿੰਮੇਵਾਰੀ ਓ ਆ।
ਬਸ ਠੀਕ ਆ,
ਹੂੰ
ਜੁੱਤੀਆਂ ਵੀ ਤਾਂ ਜਾਣੀਆਂ ਤੇ ਲੈ ਕੇ ਲਾਸਟ ਵਾਲੇ ਦਿਨ।
ਹਾਂ, ਜੇ ਕੋਈ ਸਮਾਨ ਘੱਟ ਗਿਆ ਗਾਲਾਂ ਮੇਰੀ ਪੈਣੀਆਂ ਨੇ।
ਸਹੀ ਗੱਲ ਆ,
ਹੈਂ,
ਸਹੀ ਗੱਲ ਆ। ਮੈਂ ਤੈਨੂੰ ਦੱਸਤਾ, ਜ਼ਿੰਮੇ ਜ਼ਿੰਮੇਵਾਰੀ ਮਨੀ ਦੀ ਆ ਭਾਈ ਇਹ।
ਆਪਣੀ ਮਨੀ ਦੀ ਜ਼ਿੰਮੇਵਾਰੀ ਆ, ਮਨੀ ਨੇ ਦੇਖਣਾ ਸਾਰਾ।
ਹਾਂ, ਪਿੰਡ ਦਾ ਮੋਹਤਬਰ ਬੰਦਾ ਵੀ ਤੂੰ ਆ, ਇੱਧਰ ਵੀ ਮੋਹਤਬਰ ਤੂੰ ਆ, ਠੀਕ ਆ?
ਵਾਹ ਵਾਹ, ਠੀਕ ਆ।
ਠੀਕ ਆ। ਬਾਅਦ ਚ ਸਮਾਨ ਘੱਟ ਜੇ ਕੋਈ।
ਨਹੀਂ ਘਟਦਾ ਨਹੀਂ ਹੈਗਾ,
ਬਸ ਠੀਕ ਆ।
ਵੱਧ ਹੀ ਆਊਗਾ।
ਵੱਧ ਹੀ ਆਊਗਾ।
ਪਰਚੇ ਇੱਕ ਹੋਰ ਆ, ਤੈਨੂੰ ਫੇਰ ਦਿਖਾਉਣੇ ਉੱਥੇ ਜਾ ਕੇ, ਉਹਦੇ ਆਹ ਚਮਚੇ ਚੁਮਚੇ ਹੋਰ ਨੇ, ਉਹ ਵੀ ਉਹ ਵੀ।
ਵਾਹ ਠੀਕ ਆ, ਉਹ ਵੀ ਦਿਖਾ ਦਾਂਗੇ।
ਬਸ ਠੀਕ ਆ। ਫੁੱਫੜ ਦਾ ਆਰਾਮ ਨਾਲ ਇੱਧਰ ਖੜਾ, ਕੋਈ ਟੈਨਸ਼ਨ ਨਹੀਂ ਹੈ ਨਾ, ਹੈਨਾ?
ਉਹੀ ਉਹੀ ਤਾਂ ਗੱਲ ਕਹਿਣਾ ਮੈਂ, ਕੋਈ ਟੈਨਸ਼ਨ ਨਹੀਂ ਇਹਨੂੰ।
ਹਾਂ, ਫੁੱਫੜ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਭਾਈ ਕਿਸੇ ਦੀ।
ਫੁੱਫੜ ਨੂੰ ਕੋਈ ਟੈਨਸ਼ਨ ਨਹੀਂ ਵੀ ਸਾਡੇ ਮੁੰਡੇ ਦਾ ਵਿਆਹ ਹੈ।
ਹਾਂ, ਉਹ ਆਰਾਮ ਨਾਲ ਗੱਲਾਂ ਮਾਰਦਾ ਸਾਡਾ।
ਸਹੀ ਗੱਲ ਆ। ਲਓ ਵੀ ਪਹੁੰਚ ਚੁੱਕੇ ਆ ਆਪਾਂ ਖੰਨੇ, ਤੇ ਖੰਨੇ ਕਹਿੰਦੇ ਰੇਲਵੇ ਤੇ ਰੇਲਵੇ ਰੋਡ ਤੋਂ ਵਧੀਆ ਮਿਲਦਾ ਸਮਾਨ ਹੈ। ਤੇ ਨਾਲ ਮਨੀ ਹੋਣੀ ਭਾਈ, ਆਪਾਂ ਪਹੁੰਚੇ ਆ ਬਾਈ ਕੋਲੇ। ਲੈ ਭਾਈ ਲਾਗੇ ਬਾਈ ਹੋਣੀ ਸਮਾਨ ਕੱਢਣ, ਤੇ ਇੱਧਰ ਪ੍ਰਧਾਨ ਸਾਹਿਬ ਸਾਡੇ ਜਿਹੜੇ ਮੇਨ ਨੇ।
ਮੈਂ ਬੰਦੇ ਨੂੰ ਚੈੱਕ ਕਰਦਾ ਵੀ ਸਮਾਨ ਵਧੀਆ ਪਾ ਰਹੇ।
ਹਾਂ ਚੈੱਕ ਕਰ, ਹਾਂ ਦੇਖ ਲਈ ਰਹਿ ਨਾ ਜਾਵੇ ਸਮਾਨ, ਨਹੀਂ ਤੈਨੂੰ ਗੱਲ ਦੱਸਤੀ ਮੈਂ।
ਨਾ ਨਾ, ਸਮਾਨ ਪੂਰਾ ਵਧੀਆ ਕੁਆਲਿਟੀ ਵਾਲਾ ਪਾਉਣਾ, ਸਮਾਨ ਪੂਰਾ ਵਧੀਆ ਪਾਉਣਾ ਆਪਾਂ ਨੇ,
ਹੈਂ ਵਧੀਆ ਵੀ ਉਹ ਰਹਿ ਰਹਿ ਵੀ ਨਾ ਜਾਵੇ, ਨਹੀਂ ਤੇਰਾ ਹੀ ਮੋਰ ਬਣਨਾ, ਤੈਨੂੰ ਦੱਸਤੀ ਗੱਲ।
ਰਹਿੰਦਾ ਨਹੀਂ ਹੈਗਾ। ਬਸ ਠੀਕ।
ਹੂੰ ਨਹੀਂ ਹਲਵਾਈ ਨੂੰ ਕਹਿਣਾ ਵੀ ਆਹ ਬੰਦੇ ਨੂੰ ਮਿਲ ਭਾਈ।
ਹੂੰ, ਸਹੀ ਗੱਲ ਆ।
ਐਮ ਡੀ ਐਚ ਆਉਂਦਾ ਜੀ ਮਸਾਲਾ ਹੈ,
ਹਾਂ, ਬੁੜਾ ਤਾਂ ਮਰ ਗਿਆ ਵਿਚਾਰਾ।
ਮਰ ਗਿਆ ਤੇ ਐਮ ਡੀ ਐਚ ਆਉਂਦਾ ਚੱਲਦਾ ਕੰਮ ਅਜੇ।
ਹੋਰ
ਲੈ ਭਾਈ ਮਨੀ ਹੋ ਗਿਆ ਓਕੇ।
ਛੋਟੀ ਇਲਾਇਚੀ ਸੌ ਗ੍ਰਾਮ, ਲਾਲ ਮਿਰਚ ਅੱਧਾ, ਟਾਟਾ ਨਮਕ ਚ- ਚਾਰ।
ਮਨੀ ਨੇ ਭਾਈ ਪਵਾ ਲਿਆ ਸਮਾਨ ਸਾਰਾ। ਹੂੰ
ਹੈ ਬਿਸਕੁਟ ਦੇ ਲੈ।
ਦੇਖ ਮਨੀ,
ਕਿੱਥੇ?
ਮਨੀ ਦੇਖੋ ਬਈ।
ਬਾਜੂ ਪੁੱਛ ਲੈਣੀ।
ਬਾਜੋ ਬਸ ਲਾ।
ਇੱਕ।
ਲਓ ਵੀ ਹੋ ਗਿਆ ਡਨ ਸਾਰਾ ਸਮਾਨ ਓਕੇ, ਤੇ ਬਾਈ ਹੁਣੀ ਲੱਗੇ ਪੈਕ ਕਰਨ। ਬਾਬੂ ਗੱਡੀ ਜੀ ਤਾਂ ਹਾਂ ਚਲੋ ਜਾਣਾ ਤੇ ਦੇਖਦੇ ਹਾਂ ਸ਼ਾਇਦ ਗੱਡੀ 'ਚ ਹੀ ਲੈ ਕੇ ਜਾਈਏ, ਬਾਕੀ ਦੇਖਦੇ ਹਾਂ। ਚਲੋ ਲਓ ਵੀ ਫੇਰ ਆਪਾਂ ਹੁਣ ਗੱਡੀ 'ਚ ਹੀ ਲੈ ਕੇ ਜਾਣਾ ਸਮਾਨ ਹੈ। ਮਨੀ ਗੱਡੀ 'ਚ ਲੈ ਕੇ ਜਾਣਾ ਫਿਰ?
ਹਾਂ,
ਬੜੀ ਮਨੀ ਕਹਿੰਦਾ ਬਾਈ ਗੱਡੀ 'ਚ ਹੀ ਲੈ ਕੇ ਜਾਣਾ ਹੈ।
ਇੱਕ ਬਿੱਲ ਬਣ ਗਿਆ।
ਹਾਂ ਬਿੱਲ ਐਡਾ ਬਣ ਗਿਆ।
ਭਾਈ ਇੱਥੇ ਨੇ ਪੈਸੇ ਤਾਂ ਸਾਰੇ ਦੁਕਾਨ ਵਾਲਿਆਂ ਨੂੰ ਮਿਲੇ ਹੈ।
ਪੈਸੇ ਕਿੱਥੇ ਨਹੀਂ ਦਿੱਤੇ ਆ ਵੇਖ, ਐਡਾ ਬਿੱਲ ਬਣ ਗਿਆ, ਐਡਾ ਬਿੱਲ ਬਣ।
ਦਿਖਾ ਦੇ ਮਾਤਾ ਨੂੰ ਬਿੱਲ। ਚੱਲ ਵੀ
ਉਹ ਅਸੀਂ ਤਾਂ ਆਪ ਵਿਆਹ ਕਰਨਾ ਵਾ, ਸਾਨੂੰ ਦੇ ਦਿਓ ਪੈਸੇ। ਨਹੀਂ,
ਰੱਖਣਗੇ ਬਾਈ ਹੁਣੀ, ਰੱਖਣਗੇ ਬਾਈ ਹੁਣੀ।
ਮੁੰਡਾ ਸਮਾਨ ਆਪਣਾ।
ਇੰਨੀ ਕੁ ਤਾਂ ਚੱਲਦੀ ਆ ਤੇਰੀ, ਇੰਨੀ ਕੁ ਤਾਂ ਚੱਲਦੀ ਆ ਤੇਰੀ, ਮੈਨੂੰ ਪਤਾ।
ਹਾਂ, ਅਸੀਂ ਕੋਈ ਥੋੜੇ ਲਾਉਣੀ ਆ ਉਹਦੀ।
ਉਹੀ ਤਾਂ ਗੱਲ ਆ, ਇੰਨੀ ਕੁ ਤਾਂ ਚੱਲਦੀ ਆ ਤੇਰੀ। ਲੈ ਵੀ ਮਨੀ, ਜੋੜੀ ਜਾਈ ਮਨੀ ਹੁਣ।
ਚਾਰ ਨੇ, ਚਾਰ ਨੇ, ਚਾਰ ਰੱਖੇ ਜਾਣੇ ਨੇ, ਰੱਖੇ ਜਾਣੇ ਨੇ ਆਰਾਮ ਨਾਲ।
ਪੀਪਾ ਵੀ ਵਿੱਚ ਆਜੂ,
ਫੇਰ ਕੰਮ ਅੜੂ, ਫੇਰ ਕੰਮ ਅੜੂ।
ਨਹੀਂ ਅੜਦਾ,
ਮੈਨੂੰ
ਪੀਪੇ ਤਾਂ ਨਹੀਂ ਆਉਣੇ।
ਆ ਜਾਣੇ ਨੇ ਬੀਪੇ।
ਜੇ ਪੀਪੇ ਆ ਗਏ ਤਾਂ ਦੂਆ ਸਮਾਨ ਅੜੂ, ਫਿਰ ਮਗਰੋਂ ਫਿਰ ਲੱਤਾਂ ਤੇ ਰੱਖਣਾ ਪਊ।
ਹੂੰ, ਜਾਂ ਫਿਰ ਮਗਰ ਰੱਖਣਾ ਪੈਣਾ। ਚੱਲ ਦੇਖਦੇ ਆ,
ਹੂੰ ਅਸੀਂ ਉਹ ਸਿਰ ਤੇ ਰੱਖ ਲਾਂਗੇ।
ਬਾਕੀ ਸੰਜੋਤ ਨੂੰ ਪੁੱਛ ਲਓ।
ਬੀਬੀ ਕਿਉਂ ਦਿਮਾਗ ਖਾਧਾ ਵਾ ਸਾਡੇ ਕੋਲ?
ਲੈ ਭਾਈ,
ਕਿੱਦਾਂ ਇਹ ਕੀ ਯਾਰ,
ਬੋਤਲਾਂ ਬੋਤਲਾਂ
ਇਹ ਸੀਟ ਤੇ ਰੱਖ ਲਾ, ਮੈਂ ਕਹਿੰਦਾ ਮੂਰੇ
ਸੀਟ ਤੇ ਰੱਖ ਲੈ ਗੱਬੇ।
ਸੀਟ ਤੇ ਰੱਖ ਦੇ ਵੀਰੇ।
ਖੋਲ ਟਾਕੀ, ਖੋਲ ਟਾਕੀ।
ਪਰਚ ਦਾ ਸਮਾਨ ਹੈ।
ਹਾਂ ਵਾ ਠੀਕ ਆ,
ਇੱਧਰ ਲੈ ਇਹਨੂੰ।
ਇੱਧਰ ਇੱਧਰ ਇੱਧਰ।
ਇੱਧਰ ਹੀ ਆਉਣ ਦੇ ਤਾਂ ਥੈਲਾ ਤਾਂ ਇੱਧਰ ਹੀ ਆਉਣ ਦੇ। ਚੱਲ
ਬੱਚੇ ਟੀਮ ਦਾ ਰਹਿ ਗਿਆ।
ਬਾਕੀ ਇਹ ਆ ਭਾਈ ਖੰਨੇ ਦਾ ਰੇਲਵੇ ਰੋਡ। ਜੇ ਤੁਸੀਂ ਪਰਚੂਨ ਦਾ ਸਮਾਨ ਲੈਣਾ ਘਰ ਵਾਸਤੇ, ਰਸੋਈ ਦਾ, ਤਾਂ ਇੱਥੋਂ ਲੈ ਲਓ ਆ ਕੇ। ਤੇ ਹੂੰ
ਹੁਣ ਆਪਣਾ ਸਹੀ ਨਹੀਂ ਆ,
ਫੋਨ ਹਾਂ
ਰਿੰਗ ਟਿਊਨ ਸੇਮ ਲਾਈ ਹੋਈ ਆਪਣੀ।
ਅੱਛਾ, ਕੋਈ ਨਾ ਚੇਂਜ ਕਰ ਦਿੰਦੇ ਆ।
ਥੈਲਾ ਹੋਰ ਆ ਗਿਆ।
ਥੈਲੇ ਕਿੰਨੇ ਨੇ?
ਥੈਲੇ ਤਿੰਨ ਹੋ ਗਏ ਨਾ,
ਕਿੰਨੇ ਥੈਲੇ ਨੇ? ਇੱਧਰਲੇ ਪਾਸੇ ਲਾ ਦੇ।
ਤੇ ਦੇਖਦੇ ਆ ਵੀ ਕੀ ਬਣਦਾ।
ਮੈਨੂੰ ਲੱਗਦਾ ਟੈਂਪੂ ਕਰਨਾ ਪੈਣਾ ਜੀ ਸਾਨੂੰ।
ਇਹਦੇ ਤਿੰਨੇ ਦੀ
ਟੈਂਪੂ
ਟੈਂਪੂ ਵੀ ਕਰ ਲਾਂਗੇ ਡਾਕਟਰ ਸਾਹਿਬ ਕੋਈ
ਕਿੱਦਾਂ ਕਰ
ਟੈਂਪੂ
ਗੱਲ
ਮਸ਼ੀਨ ਨਾਲ ਤਾਂ ਕਹਾਂ ਚਲੇ ਜਾਊਗਾ, ਕਿੱਥੇ ਰੱਖਿਆ ਜਾਊਗਾ ਨਾ। ਪੀਪਿਆਂ ਦਾ ਪੰਗਾ ਪਊ।
ਪੀਪੇ ਨਹੀਂ ਆਉਣੇ ਹਨਾ।
ਪੀਪੇ ਦੋ ਚਾਰ ਛੇ ਨੇ। ਸਮਾਨ ਮੈਂ ਸੈੱਟ ਕਰਾਇਆ, ਪੀਪੇ ਮੈਂ ਲਵਾਏ ਨੇ।
ਲੈ ਭਾਈ ਮਨੀ ਨੇ ਸਾਰਾ ਸਮਾਨ ਸੈੱਟ ਕਰਾਤਾ, ਡਾਕਟਰ ਸਾਹਿਬ ਨੇ ਵੀ ਕਰਾਇਆ ਨਾਲ, ਡਾਕਟਰ ਸਾਹਿਬ ਨੇ ਕਰਾਇਆ, ਡਾਕਟਰ ਨੂੰ ਕ੍ਰੈਡਿਟ ਦੇ ਦਿੱਤਾ ਆਪਾਂ ਨੇ ਨਾਲ।
ਹਾਂ ਹਾਂ ਹਾਂ
ਭਾਈ ਡਾਕਟਰ ਸਾਹਿਬ ਨੇ ਵੀ ਕਰਾਇਆ, ਡਾਕਟਰ ਕਹਿੰਦਾ ਮੈਂ ਕਰਾਇਆ।
ਮੈਂ ਕਦ ਗਿਆ, ਤੁਸੀਂ ਆਪ ਗਏ ਆ।
ਡਾਕਟਰ ਆਪਦੀ ਮੂੰਹ ਆਪ ਹੀ ਤਾਰੀਫ ਕਰੀ ਜਾਂਦਾ ਨਾ ਮਨੀ।
ਹਾਂ ਹਾਂ ਕੰਮ ਹੀ ਇਹ ਕਰਦਾ, ਅਸੀਂ ਤਾਂ ਬਸ ਊਂ ਫਿਰਦੇ ਆ।
ਤੁਸੀਂ ਤਾਂ ਮੇਰੇ ਪਿੱਛੇ ਪਿੱਛੇ ਹੋ ਯਾਰ। ਆਹ
ਹਾਂ
ਹਾਂ, ਹੁਣ ਡਿਸਪੋਜ਼ਲ ਵਾਲੇ ਦੇ ਚੱਲ।
ਦੁਕਾਨ ਆਹ ਦੁਕਾਨ ਤਾਂ ਮੈਂ ਲੱਗੀ।
ਲਾਂਗੇ ਯਾਰ।
ਲਓ ਵੀ ਹੁਣ ਆਪਾਂ ਲੈਣਾ ਦੂਆ ਸਮਾਨ, ਡਿਸਪੋਜ਼ਲ ਲਿਫਾਫੇ ਵਾਲਾ, ਕਰੋਕਰੀ ਦਾ ਸਮਾਨ ਸਾਰਾ। ਤੇ ਇੱਥੋਂ ਮਿਲ ਜੂ ਤੁਹਾਨੂੰ ਰੇਲਵੇ ਰੋਡ ਤੋਂ ਸਾਰੇ ਹੀ ਮਿਲ ਜੂ, ਜਿਵੇਂ ਤੁਸੀਂ ਆ ਦੇਖ ਸਕਦੇ ਹੋ ਸਾਰੀਆਂ ਦੁਕਾਨਾਂ ਨਾ। ਇੱਥੇ ਤੁਹਾਨੂੰ ਪਰਚੂਨ ਦਾ ਸਮਾਨ, ਰਸੋਈ ਦਾ ਸਮਾਨ ਬਹੁਤ ਹੀ ਘੱਟ ਰੇਟਾਂ ਤੇ ਮਿਲ ਜੂ। ਲਓ ਵੀ ਹੁਣ ਚੱਲਦੇ ਹਾਂ ਆਪਾਂ, ਲੈਂਦੇ ਹਾਂ ਡਿਸਪੋਜ਼ਲ। ਲਓ ਭਾਈ ਸਮਾਨ ਵੱਧ ਗਿਆ ਮਨੀ, ਸਮਾਨ ਵੱਧ ਗਿਆ। ਹੁਣ ਕਹਿੰਦਾ ਜਾਂ ਤਾਂ ਗੇੜਾ ਗੇੜਾ ਇੱਕ ਲੱਗੂਗਾ, ਜਾਂ ਫਿਰ ਹੁਣ
ਕਿੰਨੇ ਦੀ ਆ ਇਹ ਪੇਟੀ?
ਇਹ ਚ ਬਾਰਾਂ ਪੀਸ ਨੇ, ਬਾਰਾਂ ਪੀਸ ਨੇ ਵੀ ਜਿਹੜੇ ਬਾਰਾਂ ਪੀਸ ਉਹ ਚ ਇਹ ਚ ਆਪਣੇ ਪਾਣੀ ਵਾਲੀ ਚ ਚੌਵੀ ਹੋਣਗੇ।
ਹਾਂ, ਬਾਰਾਂ ਹੀ ਹੋਣਗੇ। ਤੇ ਆਹ ਲੈ ਲਿਆ ਆਪਾਂ ਡਿਸਪੋਜ਼ਲ ਦਾ ਸਮਾਨ ਸਾਰਾ। ਚੌਵੀ ਹੁੰਦੇ ਨੇ। ਹੂੰ।
ਕਿੰਨੇ ਦੀ ਬੈਠੀ?
ਲਓ ਵੀ ਆਹ ਹੋ ਗਿਆ ਸਮਾਨ ਆਪਣਾ ਰੈਡੀ। ਤੇ ਇਹ ਹੁਣ ਗੱਡੀ 'ਚ ਆਉਣਾ ਨਹੀਂ, ਇਹ ਹੁਣ ਵਾਪਸੀ ਦੁਬਾਰੇ ਗੇੜਾ ਲੱਗੂ ਮੈਨੂੰ ਲੱਗਦਾ। ਤੇ ਬਾਕੀ ਇੱਧਰ ਪਾਣੀ ਚੈੱਕ ਹੋ ਰਿਹਾ ਕਿ ਪਾਣੀ ਕਿਹੜਾ ਲਈਏ। ਹਾਂ ਵੀ ਹੋ ਗਿਆ ਫਿਰ ਥਾਂ ਦਾ।
ਦੇਖਦੇ ਆ, ਟੈਸਟ ਕਰਕੇ ਦੇਖਦੇ ਆ, ਪਾਸ ਕਰਾਉਂਦੇ ਆ ਬੰਦਿਆਂ ਨੂੰ ਆਪਣਿਆਂ ਨੂੰ ਵੀ ਕਿਹੜਾ ਸਹੀ ਰਹੂਗਾ।
ਹਾਂ, ਠੀਕ ਆ, ਬਸ ਠੀਕ ਆ।
ਹਾਂ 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 ਦੁਬਾਰਾ ਲਾਵਾਂਗੇ, ਇੱਕ ਜਗ੍ਹਾ ਹੋਰ ਲੱਗੂਗਾ।
ਹੁਣ ਦੁਬਾਰੇ ਗੇੜਾ ਹੋਰ ਲਾਉਣਾ? ਬਸ ਠੀਕ ਆ, ਲੈ ਭਾਈ ਚੱਲ।
ਇੱਕ ਕਿਹੜਾ ਲੱਗੂ ਹੋਰ?
ਹਾਂ, ਇੱਕ ਲੱਗੂ।
ਟੈਂਪੂ ਕਰਨਾ ਪੈਣਾ ਤੁਹਾਨੂੰ। ਉਹ ਪਾਣੀ ਡੰਮੀ ਦੇਖਣੀ ਦੀ ਖਿੱਚੀ ਰਿਪਟਾ, ਪਾਣੀ ਖਿੱਚੀ ਰਿਪਟਾ।
ਕਿਵੇਂ ਡਾਕਟਰ ਸਾਹਿਬ ਡਾਕਟਰ ਸਾਹਿਬ ਕਹਿੰਦੇ ਪਾਣੀ ਭਾਈ ਆਹ ਟੈ- ਟੈਂਪੂ ਕਰਨਾ ਪੈਣਾ। ਹਾਂ ਮਨੀ, ਕਿਵੇਂ ਜਾਣਾ ਤੈਂ?
ਮੈਨੂੰ ਤਾਂ ਇਹ ਵੀ ਕਦੀ ਲੈ ਕੇ ਜਾਵਾਂਗੇ, ਕਿਵੇਂ ਮਰਜ਼ੀ ਲੈ ਕੇ ਜਾਈਏ।
ਚਾਹੇ ਸਮਾਨ ਟੈਂਪੂ ਲੈ ਕੇ ਜਾਈਏ।
ਹਾਂ, ਚਾਹੇ ਜਿੱਥੇ ਮਰਜ਼ੀ ਲੈ ਕੇ ਜਾਈਏ, ਚਾਹੇ ਬੱਸ 'ਚ ਭੇਜੀਏ, ਤਾਂ ਵਿਆਹ ਲੈ ਕੇ ਜਾਵਾਂਗੇ।
ਠੀਕ, ਬਸ ਠੀਕ ਆ। ਬੱਸ 'ਚ ਤਾਂ ਮਤਲਬ ਬੱਸ ਤੇ ਕਿਤੇ ਪਹਿਲਾਂ ਤੁਰਨਾ ਪੈਣਾ ਤੈਨੂੰ ਫਿਰ।
ਹਾਂ, ਬਸ ਇਹ ਹੈ।
ਇਹ ਕਹਿੰਦਾ ਵੀ ਕਿਤੇ ਵੀ ਮੈਨੂੰ ਕਹੀ ਜਾਵਾਂ ਤੁਸੀਂ ਕਿਤੇ ਬਾਅਦ ਚ ਮੈਨੂੰ ਸਮਾਨ ਵਾਲੇ ਟੈਂਪੂ 'ਚ ਬਿਠਾ ਦੇਵਾਂ ਤੁਸੀਂ।
ਹਾਂ,
ਹਾਂ ਹਾਂ,
ਮੈਂ ਵੀ ਇਹ ਤਾਂ ਹੁਣ ਤੈਨੂੰ ਲੈ ਕੇ ਜਾਣਾ, ਤੂੰ ਪਹੁੰਚਣਾ ਹੀ ਆ।
ਤਾਂ ਪਹੁੰਚੇਗਾ ਸਹੀ, ਤੂੰ ਲੇਟ ਪਹੁੰਚੇਗਾ ਨਹੀਂ, ਹੋਰ ਕੀ ਆ। ਹੂੰ,
ਤੁਸੀਂ ਉੱਧਰ ਨੂੰ ਮੁੜਦੇ ਹੋਏ ਹੋ, ਮੈਂ ਉੱਥੇ ਪਹੁੰਚਾਂ।
ਹਾਂ,
ਨਹੀਂ ਐ ਐ ਨਹੀਂ ਹੁੰਦਾ, ਤੈਨੂੰ ਐ ਤੈਨੂੰ ਨਾਲ ਲੈ ਕੇ ਜਾਵਾਂਗੇ ਯਾਰ।
ਹੂੰ।
ਨਹੀਂ ਤੈਨੂੰ ਕਿਹਾ ਤਾਂ ਫਿਰ ਪੱਕਾ ਯਾਰ।
ਲੈ ਭਾਈ ਸਮਾਨ ਗੱਡੀ 'ਚ ਹੀ ਲਿਆਂਦਾ
ਸਮਾਨ ਬਦਲ ਗਏ ਅਸੀਂ,
ਹੈਂ।
ਸਮਾਨ ਬਦਲ
ਸਮਾਨ ਤਾਂ ਬਹੁਤ ਆ ਗਿਆ ਸੀ।
ਹੂੰ,
ਇੱਕ ਗੇੜਾ ਹੋਰ ਲੱਗੂ
ਇੱਕ ਜਿਹੜਾ ਹੋਰ ਲੱਗਿਆ।
ਲੱਗੂ ਇੱਕ ਕਿਹੜਾ ਲੱਗੂ ਹੋਰ।
ਇਹ ਤੋਂ ਬਿਨਾਂ, ਇੱਕ ਗੇੜਾ ਫਿਰ ਹੋਰ ਟੈਂਪੂ ਦਾ ਲੱਗੂਗਾ, ਲੈ ਕੇ ਆਉਣਾ ਪਊ ਉਹਦੇ ਵਿੱਚ ਸਮਾਨ।
ਹਾਂ, ਪਾਣੀ ਪੂਣੀ ਤਾਂ ਫਿਰ ਉਹ 'ਚ ਹੀ ਆਊ,
ਉਹ 'ਚ ਆਊ ਸਾਰਾ ਸਮਾਨ।
ਸਾਰਾ ਕੁਝ ਵਧੀਆ।
ਠੰਡੇ ਹੁੰਡੇ। ਹਾਂ,
ਸੱਤਰ ਪੇਟੀਆਂ ਦਾ ਇੱਕ ਨੇ, ਬਾਕੀ ਫਿਰ ਮੇਰੇ ਕੋਲ ਵੀਹ ਪੱਚੀ ਪੇਟੀਆਂ ਇੱਕ ਨੇ।
ਸਹੀ ਗੱਲ ਆ।
ਹਾਂ ਹਾਂ,
ਇਹ ਵਰਗੇ ਟੁੱਟਣ ਵੀ ਘਰ ਘਰ ਜੰਮਣ।
ਹਾਂ, ਤਿੰਨੇ ਪੀ ਗਿਆ ਬੱਲੇ।
ਤਿੰਨੇ ਪੀ ਗਿਆ ਇਹ ਚੌਰਾ।
ਉਹ ਤਿੰਨ ਬੋਤਲਾਂ ਚੈੱਕ ਕਰਨ ਲਿਆਂਦੀ, ਪਾਣੀ ਚੈੱਕ ਕਰਾਉਣਾ ਘਰੇ, ਮਨੀ ਪੀ ਗਿਆ ਉਹ।
ਆ ਤੂੰ ਵੀ ਸਾਈ ਪੀ ਗਿਆ, ਤੇਰੇ ਵਰਗੇ ਘਰ ਘਰ ਜੰਮਣ।
ਮੈਂ ਤੰਨੇ ਵੀ ਗਿਆ।
ਤਿੰਨੇ ਪੀ ਗਿਆ।
ਹੋਰ।
ਜਾ ਯਾਰ ਮਨੀ, ਆ ਕੀ ਕਰਦਾ?
ਮਨੀ ਖੇ ਕਰਦੀ ਯਾਰ ਤਾਂ
ਚੱਲ ਕੋਈ ਨਾ, ਰੱਜ ਗਿਆ ਹੂੰ।
ਹਾਂ, ਰੱਜ ਗਿਆ।
ਬਸ ਠੀਕ ਆ, ਸ਼ੁਕਰ ਬਾਬਾ।
ਘਰੇ ਜਾ ਕੇ ਹੋਰ ਪੀਂਗੇ ਆ।
ਹੈਗੀ ਬੋਤਲ ਹੋਰ?
ਬੋਤਲ ਨਹੀਂ ਹੁਣ ਤਾਂ ਦੂਆ ਹੀ ਲਾਉਣਾ ਪਊ ਇਹਨੂੰ ਟੋਟੀ ਤੋਂ ਪੈਪ
ਨਾ ਨਾ, ਉਹ ਮੋਟਰ ਤੇ ਲਾ ਕੇ ਪੀਂਗੇ ਆ।
ਅੱਛਾ,
ਤਾਜ਼ਾ ਪਾਣੀ।
ਪੈਪ ਲਾਵਾਂਗੇ ਇਹਨੂੰ ਹੁਣ।
ਠੀਕ ਆ। ਮੈਂ ਕਿਹਾ ਲੋੜ ਆ ਹੁਣ, ਬੰਦਾ ਮੂਹਰੇ ਵਜਨ ਵਾਲਾ ਬੈਠਾ ਸੀ।
ਪਾਣੀ ਵਾਲੀਆਂ ਬੋਤਲਾਂ ਦੇ ਕਿੰਨੀਆਂ ਵਧੀਆ ਨੇ।
ਹਾਂ, ਚੈੱਕ ਕਰਿਆ ਪਾਣੀ ਇਹਨੇ,
ਉਹ ਵਾਹ ਜੀ ਵਾਹ,
ਮੈਂ ਤੰਨੇ ਪੀ ਗਿਆ, ਪਰ ਲੈ ਕੇ ਅਸੀਂ ਤੈਨੂੰ ਆਏ ਸੀ।
ਚਾਰੇ ਪੀ ਗਿਆ।
ਲੈ ਫਿਰ।
ਲੱਗੇ ਓਕੇ ਫਿਰ ਰੱਖ ਇਧਰ ਨੂੰ ਉਹਦਾ ਗਾਣਾ ਕਲਿੱਪ ਲੈ ਲਈਏ।
ਤੇ ਲਓ ਵੀ ਇੰਨੀ ਕੁ ਹੋ ਗਈ ਤਿਆਰੀ ਹੈ। ਚੱਲ ਮੈਂ ਲਾਹੋ ਸਮਾਨ ਫਿਰ।
ਜੀ ਆਪਣਾ ਸਮਾਨ ਲੈਣ, ਮਨੀ ਪਾਣੀ ਦੀ ਕੁਆਲਿਟੀ ਚੈੱਕ ਕਰਕੇ ਲੈ ਕੇ ਆਇਆ ਹੈ।
ਹੂੰ, ਉਹ ਇੱਧਰ ਰੱਖਣਾ ਸਮਾਨ ਇਹ। ਬਾ ਠੀਕ ਆ, ਓਕੇ। ਆ ਜਾ ਮਨੀ, ਆ ਜਾ।
ਹਾਂ,
ਮਨੀ ਲਾਓ ਕਰਾਂ।
ਲੈ ਭਾਈ ਮਨੀ ਦੁਬਾਰੇ ਫੇਰ ਪਹੁੰਚ ਚੁੱਕਿਆ ਖੰਨੇ। ਮਨੀ ਕਹਿੰਦਾ ਅੱਜ ਖੰਨੇ ਹੀ ਰਹਿਣਾ ਮੈਂ, ਅੱਜ ਕਿਤੇ ਜਾਣਾ ਨਹੀਂ ਹੈਗਾ।
ਸਮਾਨ ਚੱਕ ਲਈਏ ਜਿਹੜਾ ਰਹਿ ਗਿਆ ਸੀ।
ਅੱਛਾ, ਮਨੀ ਕਹਿੰਦਾ ਖੰਨੇ ਸਮਾਨ ਹੀ ਬਹੁਤ ਸਸਤਾ ਮਿਲਦਾ ਹੈ,
ਹਾਂ ਹਾਂ,
ਤੇ ਖੰਨੇ ਹੀ ਰਹਿਣਾ ਅੱਜ ਕਹਿੰਦਾ।
ਲਓ ਵੀ ਜੇ ਤੁਸੀਂ ਮੰਨ ਲਓ ਡਿਸਪੋਜ਼ਲ ਵਗੈਰਾ ਜਾਂ ਪਰਚੂਨ ਦਾ ਕੋਈ ਵੀ ਤੁਸੀਂ ਸਮਾਨ ਲੈਣਾ ਵਿਆਹ ਸ਼ਾਦੀਆਂ ਵਾਸਤੇ ਜਾਂ ਊਂ ਘਰ ਵਾਸਤੇ, ਤਾਂ ਰੇਲਵੇ ਰੋਡ ਖੰਨੇ ਦੇ ਬਹੁਤ ਸਸਤਾ ਮਿਲ ਜਾਂਦਾ। ਤੇ ਚੱਲਦੇ ਹਾਂ ਆਪਾਂ ਹੁਣ, ਚੱਕਦੇ ਹਾਂ ਸਮਾਨ, ਆਪਣਾ ਸਾਰਾ ਸਮਾਨ ਪਿਆ। ਲਓ ਭਾਈ, ਹਾਂ ਮਨੀ ਦਿਖਾ ਭਾਈ ਸਮਾਨ ਦੇਖ ਕੇ।
ਖੜ ਜਾ, ਖੜ ਜਾ।
ਹੂੰ
ਉਹ ਮਿਲਦਾ ਛੋਟਾ ਡੱਬਾ, ਮੈਂ ਕਹਿੰਦਾ ਛੋਟਾ ਡੱਬਾ ਨਾ ਚੱਕੀ ਵੀਰੇ ਪਹਿਲਾਂ। ਉਹਦੇ ਥੱਲੇ ਥੱਲੇ ਵਾਲਾ ਵੀ ਆ।
ਉਹ ਨਹੀਂ ਆਣਾ, ਉਹ ਨਹੀਂ ਆਣਾ।
ਉਹ ਆਉਣਾ ਜੀ ਮਗਰ ਕਾਜੂ।
ਆ ਜਾਣਾ ਉਹ ਤਰਸਾ ਆ ਜਾਣਾ।
ਆਸਮਾਨ ਕਿੱਥੇ ਰੱਖੂੰਗਾ ਅੱਗੇ?
ਇਹ ਅੱਗੇ ਰੱਖਿਆ ਜਾਊ ਕੁਛ।
ਇਹ ਬੈਠੀਆਂ ਅੱਗੇ ਆ ਜਾ।
ਚੱਲ
ਚਲੋ ਚਲੋ ਇਹ ਰੱਖ ਲਓ ਫਿਰ।
ਥੈਲੇ ਵੀ ਨੇ ਨਾ। ਹਾਂ
ਹਾਂ ਹਾਂ
ਸਸਤਾ ਸਮਾਨ ਹੈ। ਹੈ ਮਨੀ, ਸਸਤਾ ਸਮਾਨ ਖੰਨੇ ਸ਼ਹਿਰ ਚੋਂ ਹੈ।
ਇੰਨੇ ਹੈ ਤੇ ਸਸਤਾ ਹੀ ਆ।
ਹੁਣ ਤਾਂ ਕਾਹਨੂੰ ਸਸਤਾ ਰਹਿ ਗਿਆ, ਸਸਤਾ ਹੀ ਅਜੇ।
ਮਨੀ ਨਾਲ ਹੀ ਤੇ ਸੀਗੇ ਅੱਜ, ਕਈ ਕੰਮਾਂ ਚ ਆਏ ਨਹੀਂ ਨੇ ਅੱਜ।
ਹਾਂ ਮਨੀ ਦਾ ਹਿਸਾਬ ਹੋਰ ਲੋਟ ਆ ਭਾਈ।
ਮਨੀ ਦਾ ਹਿਸਾਬ ਹੋ
ਚੱਲ ਕੋਈ ਨਾ, ਹੋ ਜਾਂਦਾ।
ਚੱਲ ਕੋਈ ਨਾ,
ਹੂੰ ਲਓ ਵੀ ਹੁਣ ਆਪਾਂ ਜਾਂ ਠੰਡੇ ਵਾਲੇ ਕੋਲੇ ਹਨਾ, ਅੱਜ ਬਾਅਦ ਲੈਣਾ ਠੰਡੇ। ਲੈ ਭਾਈ ਮਨੀ, ਆ ਕੀ ਹੋ ਗਿਆ?
ਇਹਨਾਂ ਨੂੰ ਖੋਲ ਮਨੀ, ਲੈ ਬਸ ਆ ਗਏ। ਖੋਲ ਇਹਨਾਂ ਨੂੰ, ਖੋਲ ਇਹਨਾਂ ਨੂੰ, ਖੋਲ ਇਹਨਾਂ ਨੂੰ, ਮਗਰ ਇੱਥੇ ਛੱਟੋ ਇਹਨਾਂ ਨੂੰ।
ਖੋਲ ਲਾ, ਤਿੰਨ ਜਣੇ ਖੋਲ ਗਏ। ਲੈ ਭਾਈ ਮਨੀ ਤੋਂ ਗੱਠ ਖੁੱਲੀ ਨਹੀਂ ਹੈਗੀ ਐ,
ਹੈ ਮਨੀ ਦਾ
ਖੁੱਲੀ ਨਹੀਂ ਭਾਈ ਮਨੀ।
ਗਿਆ ਵਾ, ਮਨੀ ਦਾ ਕੰਮ ਕਰ
ਉਹ ਭਰ ਗਈ ਗੱਡੀ ਪੂਰੀ।
ਰਹਿਣ ਦੇ ਵੀਰੇ, ਧੱਕਾ ਕਰ ਕੋਈ ਕੋਈ ਨਾ ਨੁਕਸਾਨ ਨਾ ਕਰਦੀ ਕੋਈ।
ਯਾਰ ਰਹਿਣ ਦੇ ਕਾਹਨੂੰ, ਛੱਡ। ਹਾਂ ਰਹਿਣ ਦੇ, ਛੱਡ। ਲਓ ਵੀ ਮਨੀ ਡਰਾਤਾ ਤੀ ਭਾਈ। ਤੇ ਆ ਸਾਂਝੀ ਦਾ ਨਾ, ਤੇ ਖੰਨੇ 'ਚ ਤੁਹਾਨੂੰ ਸਾਂਝੀ ਦਾ ਵੀ ਸਮਾਨ ਜਿਹੜਾ ਬਹੁਤ ਮਿਲ ਜੂ। ਲਓ ਵੀ ਆਹ ਦੇਖੋ, ਜਿਵੇਂ ਆਪਾਂ ਫਿਰਦੇ ਟਾਈਮ ਸ਼ਹਿਰ ਖੰਨੇ, ਤੇ ਭਰੋਟਾ ਲਾਉਣਾ ਜਿਹਨੇ ਸਾਂਝੀ ਲਾਉਣੀ ਹੈ ਨਾ, ਤੇ ਪਹੁੰਚ ਗਏ ਵੀ ਠੰਡੇ ਲੈਣ। ਲਓ ਵੀ ਦੇਖੋ ਖੰਨੇ ਸ਼ਹਿਰ 'ਚ ਇਕੱਠ, ਤੇ ਇੱਥੇ ਤੁਹਾਨੂੰ ਮਿਲਦਾ ਸਾਰਾ ਸਾਂਝੀ ਦਾ ਸਮਾਨ। ਲਓ ਵੀ ਆਹ ਦੇਖੋ ਜਿਵੇਂ, ਲਓ ਬੰਦੇ ਆਪਣੇ ਜਾਂਦੇ ਆ ਮੂਹਰੇ, ਚੱਲਦੇ ਆ ਆਪਾਂ ਵੀ ਹੁਣ ਕਰਤੇ ਡਨ ਠੰਡੇ ਵੀ। ਲਓ ਭਾਈ ਪਹੁੰਚ ਚੁੱਕੇ ਆ ਘਰੇ। ਹੈ ਮਨੀ, ਮੈਂ ਕਹਿੰਦਾ ਸਾਡਾ ਬੰਦਾ ਭਾਈ ਸਰਪੰਚ ਜੀ ਖੜਾ, ਇਹਨੂੰ ਵੱਧ ਤੋਂ ਵੱਧ ਵੋਟ ਪਾਓ, ਆਨਲਾਈਨ ਵੱਧ ਤੋਂ ਵੱਧ ਵੋਟ ਪਾਓ ਇਹਨੂੰ। ਬੰਦਾ ਸਾਡਾ ਭਾਈ ਸਰਪੰਚ ਜੀ ਖੜਾ ਐਤਕੀ। ਹੂੰ ਠੀਕ ਆ।
ਵੋਟ। ਹਾਂ ਹਾਂ
ਹਾਂ
ਉਹ ਮੈਂ ਦੇਖ ਕੇ ਦੱਸ ਦੇਣਾ ਤੈਨੂੰ। ਠੀਕ ਹੈ।
ਤੇ ਬਾਕੀ ਇੱਧਰ ਹੋ ਗਈ ਡੈਕੋਰੇਸ਼ਨ, ਐਵੇਂ ਦੀ ਹੋ ਚੁੱਕੀ ਆ। ਲੈ ਭਾਈ ਬੰਦ
ਆਹ ਚੌਂਕੀਦਾਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਤੁਸੀਂ ਜਿਹੜੇ ਹਿਸਾਬ ਨਾਲ ਬਲੌਗ ਬਣਾਉਣੇ, ਮੈਂ ਤਾਂ ਚੋਰੀ ਨਾ ਕਰਾ ਦੇ।
<laughs>
ਨਹੀਂ ਬੰਦਾ ਕਿੱਥੇ ਸਾਡਾ? ਸਤਿ ਸ਼੍ਰੀ ਅਕਾਲ ਜੀ।
ਬਾਅਦ ਕੱਲੀ ਕੱਲੀ ਚੀਜ਼ ਕਿਤੇ ਤੋਂ ਜੇ ਗਾਹਾਂ ਪਏ ਹੋਵੇ,
ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ ਆ।
ਇੱਧਰ ਵੀ ਲੈ ਜਾਵੇ ਚੱਕ ਕੇ।
ਹੂੰ।
ਕੀ ਬੈਗ ਨੇ ਫੜ ਲਈ ਲੈ, ਫੱਟੀ ਇੱਥੇ ਹੋ ਗਈ ਸ਼ਿਫਟ।
ਗੱਗੀ ਦਾ ਫੋਨ ਹੀ ਨਹੀਂ ਚੱਕਦੀ, ਕੱਦਾ ਫੋਨ ਕਰ ਰਿਹਾ ਉਹਨੂੰ ਮੈਂ।
ਆਹੋ, ਫੋਨ ਵੀਰੇ ਦੇਖ, ਤੇਰੇ ਦੋ ਤਿੰਨ ਆਏ ਨੇ, ਉਸ ਤੋਂ ਬਾਅਦ ਇਹਦੀਆਂ ਗੱਲ ਹੋ ਗਈ ਸੀ, ਤੇਰਾ ਸੁਨੇਹਾ ਆ ਗਿਆ।
ਇਹ ਕੁੱਲ ਗਲਾਸ ਪੰਜ ਹਜ਼ਾਰ ਨੇ।
ਹਾਂ।
ਇਹ ਜਾਗੋ ਤੇ ਸੇਫਟੀ ਵੀ ਦਊ ਸਿਰ ਨੂੰ। ਜੇ ਕਹਿੰਦਾ ਫਾਟਾ ਮਾਰੀ ਜਾਵੇ, ਪਹਿਲਾਂ ਹੀ ਉਹ ਫੜ ਲਿਓ, ਇਹ ਸਿਰ ਨੂੰ ਸੇਫਟੀ ਵੀ ਦਊ।
ਚੱਲ ਮਿਲਦੇ ਆ ਹੁਣ ਥੋੜੇ ਟਾਈਮ ਤੱਕ, ਠੀਕ ਆ।
ਆ ਟਾਕੀ ਜੀ ਲਾਈ ਯਾਰ, ਗਾਲਾਂ ਕਰਦੀ ਆ।
ਲਓ ਭਾਈ, ਨਵੇਂ ਬੰਦੇ ਪਹੁੰਚ ਗਏ ਵਿਆਹ 'ਚ ਸ਼ਾਮਲ ਹੋਣ ਲਈ। ਹੂੰ ਬਾਕੀ ਫਤਿਹ ਇੱਧਰ ਭਾਈ ਦੇਖਦਾ ਟੀਵੀ ਹੈ। ਫਤਿਹ ਫਤਿਹ ਦੇਖਦਾ ਟੀਵੀ ਕਿ ਨਹੀਂ? ਲੈ ਭਾਈ, ਵਿਆਹ ਦਾ ਰੌਲਾ ਪੈਂਦਾ ਹੋਇਆ, ਇੱਧਰ ਜੋਬਨ ਰੋਂਦਾ ਹੋਇਆ।
ਉਹ ਬੀਬੀ ਤੇਲ ਬਹੁਤ ਲਾਤਾ ਜੋ ਬੰਦੇ ਲਾਉਣ ਲੱਗਿਆ ਹੋਇਆ, ਇਹ ਤਾਂ ਪਟ ਕੇ ਲੱਗ ਜੂ ਸਾਰਾ।
ਕਿਉਂ? ਲੈ
ਬੀਬੀ ਨੇ ਕਰਤਾ ਵਾ ਤਰ ਕਰਤਾ ਉਹ।
ਅੱਛਾ, ਇਹ ਪੁਰਾਣੇ ਜ਼ਮਾਨੇ ਵਾਲਾ ਲਾਤਾ ਫਿਰ,
ਹੋਰ ਬੀਬੀ ਨੇ ਆਪਦੇ ਜ਼ਮਾਨੇ ਵਾਲਾ ਲਾਤਾ,
ਪੁਰਾਣੇ ਜ਼ਮਾਨੇ ਵਾਲਾ ਲਾਤਾ ਫਿਰ।
ਨਵੇਂ ਪਟ ਕੇ ਖਰਾਬ ਹੋ ਜਾਣਗੇ।
ਹੂੰ ਚੱਲ ਕੋਈ ਨਾ। ਲਓ ਵੀ ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਇੱਧਰ ਵੀ ਚੱਲਦੀ ਆ ਪ੍ਰੈਸ ਆ ਪਿਆ ਪਿਆ ਪੂਰਾ। ਤੇ ਠੀਕ ਆ ਜੀ, ਅੱਜ ਦੀ Video ਨਾਲ ਐਂਡ ਕਰਦੇ ਹਾਂ। ਜੇ Video ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਉਣ ਵਾਲੇ ਦਿਨ ਤੁਹਾਨੂੰ ਦਿਖਾਵਾਂਗੇ ਆਪਾਂ ਪੂਰਾ ਵਿਆਹ ਤੇ ਅੱਜ ਦੀ Video ਨੂੰ ਆਪਾਂ ਐਂਡ ਕਰਦੇ ਹਾਂ। ਲਓ ਭਾਈ, ਡੈਕੋਰੇਸ਼ਨ ਹੋ ਗਈ ਪੂਰੀ ਓਕੇ ਤੇ ਨਾਈਟ ਵਿਊ ਤੁਹਾਨੂੰ ਦੇਤਾ ਆਪਾਂ ਨੇ।